ਕੰਗਨਾ ਰਣੌਤ ਦੀ ਮੂਵੀ ਐਮਰਜੈਂਸੀ ਹਜੇ ਵੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਹਜੇ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਐਮਰਜੈਂਸੀ ਮੂਵੀ ਸਾਜ਼ਿਸ਼ ਤਹਿਤ ਬਣਾਈ ਗਈ ਹੈ ਤੇ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੰਗਨਾ ਰਣੌਤ ਨੇ ਕੀਤੀ। ਤੇ ਬੇਸ਼ੱਕ ਇਸ ਫਿਲਮ ਨੂੰ ਬੈਨ ਕਰ ਦਿੱਤਾ ਗਿਆ ਹੈ, ਪਰੰਤੂ ਸਿੱਖ ਜਥੇਬੰਦੀਆਂ ਲਗਾਤਾਰ ਹਜੇ ਵੀ ਕੰਗਨਾ ਰਣੌਤ ਤੇ ਭੜਕਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਕੰਗਨਾ ਰਣੌਤ ਦੇ ਉੱਤੇ ਹੁਣ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਬਾਬਾ ਹਰਨਾਮ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਪਲਟਵਾਰ ਕੀਤੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਐਮਰਜੈਂਸੀ ਜਿਹੜੀ ਫਿਲਮ ਬਣਾਈ ਗਈ ਹੈ, ਉਹ ਸਾਜ਼ਿਸ਼ ਦੇ ਨਾਲ ਬਣਾਈ ਗਈ ਹੈ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਦਮਦਮੀ ਟਕਸਾਲ ਦੇ 14ਵੇਂ ਮੁਖੀ ਸਨ, ਔਰ ਜਿਹੜਾ ਐਮਰਜੈਂਸੀ ਦੇ ਵਿੱਚ ਸੰਤਾਂ ਦਾ ਰੋਲ ਦਿਖਾਇਆ ਗਿਆ, ਉਸ ਰੋਲ ਤੋਂ ਘਟੀਆ ਮਾਨਸਿਕਤਾ ਇਹਨਾਂ ਲੋਕਾਂ ਦੀ ਜ਼ਾਹਰ ਹੁੰਦੀ ਹੈ ਕਿ ਸੰਤ ਤਾਂ ਉਦੋਂ ਦਮਦਮੀ ਟਕਸਾਲ ਦੇ ਮੁਖੀ ਨਹੀਂ ਸੀ ਜਦੋਂ ਦਾ ਇਹ ਰੋਲ ਦਿਖਾਇਆ ਗਿਆ। ਸੰਤ ਉਹਨਾਂ ਦਿਨਾਂ ਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਦੇ ਤੌਰ ਤੇ ਸੇਵਾ ਕਰ ਰਹੇ ਸਨ। ਇਸ ਕਰਕੇ ਇਸ ਫਿਲਮ ਨੂੰ ਰਿਲੀਜ਼ ਕਰਨ ਵਾਲਿਆਂ ਤੇ, ਫਿਲਮ ਨੂੰ ਬਣਾਉਣ ਵਾਲਿਆਂ ਤੇ, ਕੰਗਨਾ ਰਣੌਤ ਉੱਤੇ ਵੀ, ਜੋ ਇਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਔਰ ਗਲਤ ਢੰਗ ਦੇ ਨਾਲ ਸਾਰੀ ਫਿਲਮ ਦੇ ਵਿੱਚ ਜੋ ਦ੍ਰਿਸ਼ ਪੇਸ਼ ਕੀਤਾ, ਉਸ ਦਾ ਇਹਨਾਂ ਤੇ ਅਪਰਾਧਿਕ ਕੇਸ ਦਰਜ ਕਰਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਸਿੱਖ ਧਰਮ ਦੇ ਉੱਤੇ ਫਿਲਮ ਬਣੀ ਸੀ ਭਾਈ ਜਸਵੰਤ ਸਿੰਘ ਖਾਲੜਾ ਤੇ ਉਹਦੇ ਨੂੰ ਰੋਕ ਕੇ ਰੱਖੇ ਦਾ, ਜਦਕਿ ਦੂਜੀਆਂ ਫਿਲਮਾਂ ਨੂੰ ਰਿਲੀਜ਼ ਕੀਤੇ ਜਾਂਦੇ, ਇਹਦੇ ਬਾਰੇ ਕੀ ਕਹਿਣਾ?
ਜਿਹੜੀ ਸਿੱਖਾਂ ਦੇ ਦੁਖਾਂਤ ਨੂੰ ਦੁਨੀਆ ਵਿੱਚ ਦਿਖਾਉਂਦੀ ਹੈ ਕੋਈ ਵੀ ਫਿਲਮ, ਜਾਂ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਵਾਲੀਆਂ ਫਿਲਮਾਂ, ਉਹਨਾਂ ਦੇ ਉੱਤੇ ਜਾਣਬੁੱਝ ਕੇ ਰੋਕ ਲਗਾਈ ਜਾਂਦੀ ਹੈ। ਇਸ ਗੱਲ ਤੋਂ ਮਹਿਸੂਸ ਹੁੰਦਾ ਕਿ ਹਰ ਸਮੇਂ ਸਿੱਖਾਂ ਨਾਲ ਕਿਸੇ ਨਾ ਕਿਸੇ ਰੂਪ 'ਚ ਵਿਤਕਰਾ ਕੀਤਾ ਜਾਂਦਾ, ਜਿਸ ਦਾ ਸਿੱਖਾਂ ਦੇ ਮਨਾਂ ਦੇ ਵਿੱਚ ਬੜਾ ਭਾਰੀ ਰੋਸ ਪੈਦਾ ਹੁੰਦਾ। ਔਰ ਜਿਹੜੀਆਂ ਸਿੱਖਾਂ ਦੇ ਉਲਟ ਫਿਲਮਾਂ ਬਣਾਈਆਂ ਜਾਂਦੀਆਂ, ਉਲਟ ਭਾਵਨਾਵਾਂ ਦੇ ਉਲਟ ਬਣਾਈ ਜਾਂਦੀਆਂ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਸਿੱਖਾਂ ਨੂੰ ਹਰ ਸਮੇਂ ਹੀ ਕਿਸੇ ਨਾ ਕਿਸੇ ਜ਼ਬਰ ਦਾ ਨਿਸ਼ਾਨਾ ਬਣਾਇਆ ਜਾਂਦਾ ਔਰ ਸਿੱਖਾਂ ਨਾਲ ਵਿਤਕਰਾ ਪੂਰਨ ਵਰਤਾਓ ਕੀਤਾ ਜਾਂਦਾ।
ਕੇਂਦਰ ਸਰਕਾਰ ਨੂੰ ਚਾਹੀਦਾ ਨਹੀਂ ਕਿ ਜੋ ਕੋਈ ਸਿੱਖ ਸਮੁਦਾਇ ਦੇ ਉੱਤੇ ਫਿਲਮ ਬਣਦੀ ਹੈ, ਉਹਦੇ ਵਿੱਚ ਐਸਜੀਪੀਸੀ ਦਾ ਕੋਈ ਨੁਮਾਇੰਦਾ ਪਾਇਆ ਜਾਣਾ ਚਾਹੀਦਾ?
ਜਿਹੜੀ ਫਿਲਮ ਕੋਈ ਵੀ ਬਣੇ, ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸਿੱਖਾਂ ਦੀਆਂ ਸੰਸਥਾਵਾਂ ਤੋਂ ਹਰ ਇੱਕ ਚੀਜ਼ ਦੀ ਛੋਟੀ ਤੋਂ ਲੈ ਕੇ ਵੱਡੀ ਤੱਕ ਮਸ਼ਵਰਾ ਸਲਾਹ ਕਰਕੇ, ਪ੍ਰਵਾਨਗੀ ਲੈ ਕੇ ਫੇਰ ਹੀ ਉਹਨਾਂ ਨੂੰ ਰਿਲੀਜ਼ ਕਰਨ ਦਾ ਹੁਕਮ ਦੇਣਾ ਚਾਹੀਦਾ। ਇਹ ਸੈਂਟਰ ਸਰਕਾਰ ਨੂੰ ਜ਼ਰੂਰੀ ਲਾਜ਼ਮੀ ਤੌਰ 'ਤੇ ਕਾਨੂੰਨ ਬਣਾਉਣਾ ਚਾਹੀਦਾ।
ਸਰ, ਇੱਕ ਫਿਲਮ ਆਈ ਹੈ ਕੰਗਨਾ ਦੇ ਵੱਲੋਂ, ਉਹਦੇ ਵਿੱਚ ਸਿੱਖਾਂ ਦਾ ਕਾਫੀ ਮੁੱਦਾ ਦਿਖਾਇਆ ਗਿਆ, ਉਹਨੂੰ ਕੀ ਦੇਖਦੇ ਹੋ, ਕੈਸਾ ਦੇਖਦੇ?
ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਐਮਰਜੈਂਸੀ ਜਿਹੜੀ ਫਿਲਮ ਬਣਾਈ ਗਈ ਹੈ, ਉਹ ਸਾਜ਼ਿਸ਼ ਦੇ ਨਾਲ ਬਣਾਈ ਗਈ ਹੈ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਦਮਦਮੀ ਟਕਸਾਲ ਦੇ 14ਵੇਂ ਮੁਖੀ ਸਨ, ਔਰ ਜਿਹੜਾ ਐਮਰਜੈਂਸੀ ਦੇ ਵਿੱਚ ਸੰਤਾਂ ਦਾ ਰੋਲ ਦਿਖਾਇਆ ਗਿਆ, ਉਸ ਰੋਲ ਤੋਂ ਘਟੀਆ ਮਾਨਸਿਕਤਾ ਇਹਨਾਂ ਲੋਕਾਂ ਦੀ ਜ਼ਾਹਰ ਹੁੰਦੀ ਹੈ ਕਿ ਸੰਤ ਤਾਂ ਉਦੋਂ ਦਮਦਮੀ ਟਕਸਾਲ ਦੇ ਮੁਖੀ ਨਹੀਂ ਸੀ ਜਦੋਂ ਦਾ ਇਹ ਰੋਲ ਦਿਖਾਇਆ ਗਿਆ। ਸੰਤ ਉਹਨਾਂ ਦਿਨਾਂ ਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਦੇ ਤੌਰ ਤੇ ਸੇਵਾ ਕਰ ਰਹੇ ਸਨ। ਇਸ ਕਰਕੇ ਇਸ ਫਿਲਮ ਨੂੰ ਰਿਲੀਜ਼ ਕਰਨ ਵਾਲਿਆਂ ਤੇ, ਫਿਲਮ ਨੂੰ ਬਣਾਉਣ ਵਾਲਿਆਂ ਤੇ, ਕੰਗਨਾ ਰਣੌਤ ਉੱਤੇ ਵੀ, ਜੋ ਇਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਔਰ ਗਲਤ ਢੰਗ ਦੇ ਨਾਲ ਸਾਰੀ ਫਿਲਮ ਦੇ ਵਿੱਚ ਜੋ ਦ੍ਰਿਸ਼ ਪੇਸ਼ ਕੀਤਾ, ਉਸ ਦਾ ਇਹਨਾਂ ਤੇ ਅਪਰਾਧਿਕ ਕੇਸ ਦਰਜ ਕਰਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਸਿੱਖ ਧਰਮ ਦੇ ਉੱਤੇ ਫਿਲਮ ਬਣੀ ਸੀ ਭਾਈ ਜਸਵੰਤ ਸਿੰਘ ਖਾਲੜਾ ਦੇ, ਉਹਦੇ ਨੂੰ ਰੋਕ ਕੇ ਰੱਖਿਆ ਗਿਆ, ਜਦਕਿ ਦੂਜੀਆਂ ਫਿਲਮਾਂ ਨੂੰ ਰਿਲੀਜ਼ ਕੀਤਾ ਜਾਂਦਾ, ਇਹਦੇ ਬਾਰੇ ਕੀ ਕਹਿਣਾ?
ਜਿਹੜੀ ਸਿੱਖਾਂ ਦੇ ਦੁਖਾਂਤ ਨੂੰ ਦੁਨੀਆ ਵਿੱਚ ਦਿਖਾਉਂਦੀ ਹੈ ਕੋਈ ਵੀ ਫਿਲਮ, ਜਾਂ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਵਾਲੀਆਂ ਫਿਲਮਾਂ, ਉਹਨਾਂ ਦੇ ਉੱਤੇ ਜਾਣਬੁੱਝ ਕੇ ਰੋਕ ਲਗਾਈ ਜਾਂਦੀ ਹੈ। ਇਸ ਗੱਲ ਤੋਂ ਮਹਿਸੂਸ ਹੁੰਦਾ ਕਿ ਹਰ ਸਮੇਂ ਸਿੱਖਾਂ ਨਾਲ ਕਿਸੇ ਨਾ ਕਿਸੇ ਰੂਪ 'ਚ ਵਿਤਕਰਾ ਕੀਤਾ ਜਾਂਦਾ, ਜਿਸ ਦਾ ਸਿੱਖਾਂ ਦੇ ਮਨਾਂ ਦੇ ਵਿੱਚ ਬੜਾ ਭਾਰੀ ਰੋਸ ਪੈਦਾ ਹੁੰਦਾ। ਔਰ ਜਿਹੜੀਆਂ ਸਿੱਖਾਂ ਦੇ ਉਲਟ ਫਿਲਮਾਂ ਬਣਾਈਆਂ ਜਾਂਦੀਆਂ, ਉਲਟ ਭਾਵਨਾਵਾਂ ਦੇ ਉਲਟ ਬਣਾਈ ਜਾਂਦੀਆਂ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਸਿੱਖਾਂ ਨੂੰ ਹਰ ਸਮੇਂ ਹੀ ਕਿਸੇ ਨਾ ਕਿਸੇ ਜ਼ਬਰ ਦਾ ਨਿਸ਼ਾਨਾ ਬਣਾਇਆ ਜਾਂਦਾ ਔਰ ਸਿੱਖਾਂ ਨਾਲ ਵਿਤਕਰਾ ਪੂਰਨ ਵਰਤਾਓ ਕੀਤਾ ਜਾਂਦਾ।
ਕੇਂਦਰ ਸਰਕਾਰ ਨੂੰ ਚਾਹੀਦਾ ਨਹੀਂ ਕਿ ਜੋ ਕੋਈ ਸਿੱਖ ਸਮੁਦਾਇ ਦੇ ਉੱਤੇ ਫਿਲਮ ਬਣਦੀ ਹੈ, ਉਹਦੇ ਵਿੱਚ ਐਸਜੀਪੀਸੀ ਦਾ ਕੋਈ ਨੁਮਾਇੰਦਾ ਪਾਇਆ ਜਾਣਾ ਚਾਹੀਦਾ?
ਜਿਹੜੀ ਫਿਲਮ ਕੋਈ ਵੀ ਬਣੇ, ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਸਿੱਖਾਂ ਦੀਆਂ ਸੰਸਥਾਵਾਂ ਤੋਂ ਹਰ ਇੱਕ ਚੀਜ਼ ਦੀ ਛੋਟੀ ਤੋਂ ਲੈ ਕੇ ਵੱਡੀ ਤੱਕ ਮਸ਼ਵਰਾ ਸਲਾਹ ਕਰਕੇ, ਪ੍ਰਵਾਨਗੀ ਲੈ ਕੇ ਫੇਰ ਹੀ ਉਹਨਾਂ ਨੂੰ ਰਿਲੀਜ਼ ਕਰਨ ਦਾ ਹੁਕਮ ਦੇਣਾ ਚਾਹੀਦਾ। ਇਹ ਸੈਂਟਰ ਸਰਕਾਰ ਨੂੰ ਜ਼ਰੂਰੀ ਲਾਜ਼ਮੀ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ।